ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਿੰਦਰ Ekjyot_trendz ਤੋਂ ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ। ਇਹ ਜਿਹੜੀ ਵੀਡੀਓ ਹੋਏਗੀ, ਹੈਂਡ ਵਰਕ ਦੇ ਸੂਟਸ ਦੀ ਹੋਏਗੀ। ਬਹੁਤ ਪਿਆਰੀ ਕਲੈਕਸ਼ਨ ਹੈ ਹੈਂਡ ਵਰਕ ਦੇ ਸੂਟਸ ਦੀ। ਰਾਇਲ ਬਲੂ ਕਲਰ ਦਾ ਸੂਟ ਪਿਓਰ ਕਰੇਪ ਦੇ ਉੱਤੇ ਰਹੇਗਾ। ਸਾਰਾ ਘੇਰਾ ਬਣਿਆ ਹੋਇਆ ਆ, ਸਾਰਾ ਨੈਕ ਬਣਿਆ ਹੋਇਆ ਆ, ਬਾਜ਼ੂ ਬਣੀਆਂ ਹੋਈਆਂ ਨੇ, ਬਾਟਮ ਬਣੀ ਹੋਈ ਆ। ਇਹ ਰਹੇਗਾ ਔਰੇਂਜ ਕਲਰ ਦਾ ਸੂਟ, ਸ਼ਿਮਰ ਸਿਲਕ ਦਾ ਸੂਟ ਰਹੇਗਾ। ਘੇਰਾ ਬਣਿਆ ਹੋਇਆ ਹੈ, ਵਿਦ ਫਲਾਵਰਸ ਨੇ। ਤੇ ਇਹ ਰਹੇਗਾ ਮਜੈਂਟਾ ਕਲਰ ਦਾ ਪਿਓਰ ਕਰੇਪ ਦਾ ਸੂਟ। ਦੇਖੋ, ਬਾਟਮ ਤੇ ਵੀ ਵਰਕ ਆ, ਸ਼ਰਟ ਤੇ ਵੀ ਸੈਂਟਰ ਪੈਨਲ ਬਣਿਆ ਹੋਇਆ, ਬਾਜੂ ਤੇ ਵਰਕ ਆ, ਨਾਲ ਪਿਓਰ ਚਨੂਨ ਦਾ ਦੁਪੱਟਾ ਆ। ਫੋਰ ਸਾਈਡ ਲੇਸਿੰਗ ਦੀ ਹੋਈ ਹੋਈ ਆ। ਘੇਰੇ ਦੇ ਉੱਤੇ ਬਹੁਤ ਪਿਆਰੀ ਟ੍ਰੈਂਡਿੰਗ ਲੇਸ ਲੱਗੀ ਹੋਈ ਆ। ਬਹੁਤ ਹੈਵੀ ਸੂਟ ਆ। ਨੈਕਸਟ ਸੂਟ ਆਪਣਾ ਰਹੇਗਾ ਮਜੈਂਟਾ ਕਲਰ ਦਾ। ਇਹ ਬਨਾਰਸੀ ਟੱਚ ਦਾ ਸੂਟ ਰਹੇਗਾ। ਦੁਪੱਟਾ ਵੀ ਬਨਾਰਸੀ ਰਹੇਗਾ। ਘੇਰਾ ਤੇ ਗਲੇ ਤੇ ਵਰਕ ਰਹੇਗਾ, ਬਾਜ਼ੂ ਤੇ ਵਰਕ ਰਹੇਗਾ। ਇਹਦੀ ਬਾਟਮ ਜਿਹੜੀ ਪਲੇਨ ਰਹੇਗੀ। ਬਹੁਤ ਪਿਆਰਾ ਕਲਰ ਆ। ਉਸ ਤੋਂ ਬਾਅਦ ਜਿਹੜਾ ਇਹ ਵਾਲਾ ਸੂਟ ਹੈ, ਇਹਦੇ ਵਿੱਚ ਆਪਣੇ ਕੋਲ ਦੋ ਕਲਰਸ ਅਵੇਲੇਬਲ ਨੇ, ਇੱਕ ਸੀ ਗ੍ਰੀਨ ਕਲਰ ਆ, ਇੱਕ ਗ੍ਰੇ ਕਲਰ ਆ। ਨੈਕ ਬਣਿਆ ਹੋਇਆ ਆ, ਸੈਂਟਰ ਪੈਨਲ ਬਣਿਆ ਹੋਇਆ, ਬਾਜ਼ੂ ਇਹਦੀਆਂ ਹੈਵੀ ਰਹਿਣਗੀਆਂ, ਬਾਟਮ ਇਹਦੀ ਪਲੇਨ ਰਹੇਗੀ ਤੇ ਜਿਹੜਾ ਦੁਪੱਟਾ ਆ, ਉਹਦੇ ਤੇ ਫੋਰ ਸਾਈਡ ਲੇਸਿੰਗ ਆ। ਤੇ ਅਗਲਾ ਸੂਟ ਬਹੁਤ ਸੋਹਣਾ ਸੂਟ ਆ, ਮੇਰਾ ਪਰਸਨਲ ਫੇਵਰੇਟ ਆ, ਰਾਇਲ ਬਲੂ ਕਲਰ ਦਾ, ਬਹੁਤ ਹੈਵੀ ਸੂਟ ਆ। ਉਸ ਤੋਂ ਬਾਅਦ ਸੂਟ ਆ ਗਿਆ ਲਵੈਂਡਰ ਕਲਰ ਦਾ, ਮੈਚਿੰਗ ਦੁਪੱਟਾ ਰਹੇਗਾ ਨਾਲ, ਬਾਜ਼ੂ ਵਰਕ ਰਹਿਣਗੀਆਂ ਤੇ ਸਲਵਾਰ ਵਰਕ। ਉਸ ਤੋਂ ਬਾਅਦ ਆ ਗਿਆ ਔਰੇਂਜ ਰੈਡਿਸ਼ ਜਿਹਾ ਕਲਰ, ਕ੍ਰਸ਼ ਸ਼ਿਮਰ ਦੇ ਵਿੱਚ ਆ, ਬਾਜ਼ੂ ਵਰਕ ਹੈ, ਸਲਵਾਰ ਵਰਕ ਹੈ, ਦੁਪੱਟਾ ਵੀ ਕ੍ਰਸ਼ ਟਿਸ਼ੂ ਦਾ ਆ। ਨੈਕਸਟ ਸੂਟ ਹੈਗਾ ਬਲੈਕ ਕਲਰ ਦਾ। ਦੇਖੋ ਕਿੰਨਾ ਪਿਆਰਾ ਕਲਰ ਹੈ, ਕਿੰਨਾ ਹੈਵੀ ਸੂਟ ਆ ਤੇ ਦੁਪੱਟਾ ਵੀ ਇਹ ਸੂਟ ਦਾ ਬਹੁਤ ਸੋਹਣਾ। ਉਸ ਤੋਂ ਬਾਅਦ ਫੇਰ ਆਪਣੇ ਕੋਲ ਰਾਇਲ ਕਲਰ ਦਾ ਇੱਕ ਸਿੰਪਲ ਸੋਬਰ ਜਿਹਾ ਆਰਟੀਕਲ ਆ। ਘੇਰਾ ਵਰਕ ਹੈ, ਬਾਜ਼ੂ ਵਰਕ ਹੈ ਤੇ ਸਲਵਾਰ ਵਰਕ ਹੈ। ਨੈਕ ਬਹੁਤ ਪਿਆਰਾ ਬਣਿਆ ਹੋਇਆ। ਉਸ ਤੋਂ ਬਾਅਦ ਡਾਰਕ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ, ਮੂੰਗੀਆ ਜਿਹਾ ਕਲਰ ਹੈ, ਹੈਵੀ, ਬਹੁਤ ਬਹੁਤ ਹੈਵੀ ਸਲੀਵਸ ਨੇ, ਨੈਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਹੋ ਗਿਆ ਸਕਾਈ ਕਲਰ ਦਾ ਸੂਟ। ਦੇਖੋ ਕਿੰਨਾ ਹੈਵੀ ਘੇਰਾ ਬਣਿਆ ਹੋਇਆ ਸੂਟ ਦਾ, ਬਹੁਤ ਹੈਵੀ ਘੇਰਾ ਬਣਿਆ ਹੋਇਆ। ਇਹਦੀ ਵੀ ਬਾਜੂ ਵਰਕ ਹੈ, ਸਲਵਾਰ ਵਰਕ ਹੈ, ਦੁਪੱਟਾ ਇਹਦਾ ਟਾਈ ਡਾਈ ਦਾ ਰਹੇਗਾ। ਮਜੈਂਟਾ ਕਲਰ ਦੇ ਨਾਲ ਇਹਦਾ ਕੰਟਰਾਸਟ ਰਹੇਗਾ। ਨੈਕ ਦੇਖ ਸਕਦੇ ਹੋ ਤੁਸੀਂ ਕਲੋਜ਼ ਦੇ ਉੱਤੋਂ, ਕਿੰਨਾ ਸੋਹਣਾ ਨੈਕ ਬਣਿਆ ਹੋਇਆ, ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਹੋਇਆ ਹੋਇਆ। ਸਾਰੇ ਸੂਟ ਦੀ ਗੈਟਅਪ ਬਹੁਤ ਸੋਹਣੀ ਆ, ਬਹੁਤ ਹੀ ਹੈਵੀ ਸੂਟ ਆ। ਤੇ ਇਹਨਾਂ ਦੀ ਇਹ ਜਿਹੜੇ ਵੀ ਸੂਟਸ ਨੇ, ਬਹੁਤ ਰੀਜ਼ਨੇਬਲ ਪ੍ਰਾਈਸਿਸ ਤੇ ਨੇ। ਉੱਤੇ ਦੇਖੋ ਤੁਸੀਂ, ਇਹ ਸੈਲੀਬ੍ਰਿਟੀ ਆਰਟੀਕਲ ਆ, ਬਹੁਤ ਸੋਹਣਾ, ਰੈੱਡ ਦੇ ਨਾਲ ਕੰਟਰਾਸਟ ਹੋਇਆ ਹੋਇਆ ਆ। ਉਸ ਤੋਂ ਬਾਅਦ ਫੇਰ ਲਾਈਟ ਕਲਰ ਦਾ ਰੈੱਡ ਦੇ ਨਾਲ ਕੰਟਰਾਸਟ ਹੈ, ਹੈਵੀ ਬਾਜ਼ੂ ਨੇ, ਹੈਵੀ ਬਾਟਮ ਆ, ਉਸ ਤੋਂ ਬਾਅਦ ਫਿਰ dark colour, dark green colour। ਇਹਦੀਆਂ ਬਾਜ਼ੂ ਦੇਖੋ ਕਿੰਨੀਆਂ ਹੈਵੀ ਨੇ। ਇਹ ਸਾਈਡ ਦੇ ਉੱਤੇ ਹੈਵੀ ਬਾਜ਼ੂ ਨੇ, ਨੈਕ ਬਹੁਤ ਹੈਵੀ ਆ ਤੇ ਇਹਦੇ ਨਾਲ ਪਿਓਰ ਚਨੂਨ ਦਾ ਡਿਜ਼ਾਈਨਰ ਦੁਪੱਟਾ, ਲੇਸਿੰਗ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਦੁਪੱਟੇ ਨੂੰ ਤੇ ਇਹਦਾ ਵੀ ਕਲਰ ਦੇਖੋ, ਬਹੁਤ ਪਿਆਰਾ। ਉਸ ਤੋਂ ਬਾਅਦ ਆਪਣੇ ਕੋਲ ਪਰਪਲ ਕਲਰ ਦਾ ਸੂਟ ਆ ਗਿਆ। ਇਹਦਾ ਵੀ ਨੈਕ ਬਣਿਆ ਹੋਇਆ, ਬਾਜੂ ਬਣੀਆਂ ਹੋਈਆਂ ਨੇ ਤੇ ਫਰੋਜੀ ਕਲਰ ਦਾ ਸੂਟ, ਇਹਦਾ ਨੈਕ ਦੇਖੋ, ਇਹਦੀ ਬੈਕ ਨੈਕ ਵੀ ਬਹੁਤ ਬਣੀ ਹੋਈ ਆ, ਉੱਤੇ ਤੁਹਾਨੂੰ ਦਿਖ ਰਹੀ ਹੋਣੀ ਆ। ਬਹੁਤ ਸੋਹਣਾ ਸੂਟ ਹੈ ਵੀ, ਬੈਕ ਤੋਂ ਵੀ ਬਣਿਆ ਹੋਇਆ, ਬਹੁਤ ਹੈਵੀ ਸੂਟ ਆ। ਘੇਰਾ, ਬਾਜੂ, ਬਾਟਮ ਸਾਰਾ ਕੁਝ ਇਹਦਾ ਬਣਿਆ ਹੋਇਆ। ਦੁਪੱਟਾ ਇਹਦਾ ਕੰਟਰਾਸਟ ਹੈ।